તો ભારત અને પાકિસ્તાન વચ્ચે હવે યુદ્ધ નક્કી છે જી હા પંજાબના ખેડૂતોને ચોવીસ કલાકમાં આજ પોતાના ખેતરમાંથી પાક લઈ લેવાનો આદેશ આપી દેવામાં આવ્યો છે અટારી બોર્ડર પાસેના ખેડૂતોને ખેતરમાંથી તાત્કાલિક પણ જાહેરાત કરીને ખેડૂતોને સાવચેત કરવામાં આવ્યા છે કે ચોવીસ કલાકમાં જ ખેડૂતો પોતાના ખેતરમાંથી ઉભો પાક લઈ સ્થળ પર છોડી દે તેમના પશુઓ અને જાનમાલની રક્ષા માટે જરૂરી પગલા લેવાના હોય તે પણ લઈ લે એટલે કે પાકિસ્તાનનો ਗੜੋ ਲਾਡੋ ਕਰਵਾਵਾਠੇ ਦੀ ਭਾਰਤੇ ਤਮਾਮ ਤਿਆਰੀਓ ਕਰੀ ਲਿਤੀ ਛੇ ਪੰਜਾਬ ਦਾ ਖੇਡੂ ਤੋਂ ਹੈ ਪਰ ਸੇਨਾ ਨੇ ਇੱਕ ਸੂਰਮਾ ਕਹੋ ਛੇ ਕਿ ਅਮੇ ਤਿਆਰ ਛੀਏ ਤਮੇ ਪਾਕਿਸਤਾਨ ਦਾ ਭੁੱਕਾ ਬੁਲਾਵੀ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੋ ਨਗਰ ਨਗਰ ਨਿਵਾਸੀਆਂ ਨੂੰ ਬੀਐਸਐਫ ਵੱਲੋਂ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਬਾਹਰ ਆ ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਆ ਬਨਣਾਲੀ ਦੋ ਦਿਨਾਂ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਬਣਾ ਲੈਣ ਅਤੇ ਬਾਅਦ ਵਿੱਚ ਜਿਹੜੇ ਆ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣੇ ਹਨ ਜੰਮੂ ਕਸ਼ਮੀਰ ਦੇ ਵਿੱਚ ਮਤਲਬ ਹੋਇਆ ਬਹੁਤ ਗਲਤ ਹੋਇਆ ਹੈ ਉਸ ਦੇ ਸੰਬੰਧ ਦੇ ਵਿੱਚ ਇੱਥੇ ਮਤਲਬ ਲੋਸਮੈਂਟ ਕਰਾਈ ਗਈ ਹੈ ਕੀ ਮਾਨਸਨ ਕਰਾਈ ਗਈ ਹੈ ਲੋਸਮੈਂਟ ਕਰਾਈ ਗਈ ਹੈ ਕਿ ਦੋ ਦਿਨ ਲਈ ਗੇਟ ਦੋ ਦਿਨ ਤੋਂ ਬਾਅਦ ਆ ਗੇਟ ਬੰਦ ਹੋ ਜਾਏਗਾ